ਲਓ ਜੀ, ਆਹ ਲਾਉਣਾ ਆਪਾਂ ਮੇਨ ਗੇਟ। ਅੱਜ ਆਪਾਂ ਕਰਿਆ ਇਹ ਸਿਲੈਕਟ ਤੇ ਹੁਣ ਆਪਾਂ ਇਹਨੂੰ ਲੈ ਕੇ ਚੱਲਾਂਗੇ ਪਿੰਡ ਭਗਤਾ ਭਾਈ ਦੇ ਤੋਂ ਆਪਾਂ ਇਹ ਲਿਆ ਗੇਟ ਤੇ ਇਹਦਾ ਪ੍ਰਾਈਜ਼ ਵੀ ਤੁਹਾਨੂੰ ਦੱਸਾਂਗੇ। ਆਉਂਦੇ ਆਉਂਦੇ ਰਸਤੇ ਦੇ ਵਿੱਚ ਖੜ੍ਹ ਗਏ ਮਸੰਮੀ ਦਾ ਜੂਸ ਪੀਣ ਤੇ ਸਾਹਿਬ ਕਹਿੰਦਾ ਮਸੰਮੀ ਦਾ ਜੂਸ ਪੀਣਾ। ਤੇ ਉਸ ਤੋਂ ਬਾਅਦ ਆਪਾਂ ਨਾਲ ਹੀ ਕਰ ਲਈ ਕੈਮਰੇ ਦੀ ਟੈਸਟਿੰਗ। ਆਪਾਂ ਫੋਨ ਲਿਆ ਸੀ ਨਵਾਂ ਜੀ ਇਹ, ਤੇ ਕੈਮਰੇ ਦੀ ਆਪਾਂ ਪਹਿਲੀ ਵਾਰ ਟੈਸਟਿੰਗ ਇੱਥੇ ਕਰੀ ਆ। ਇਹ ਹੈ ਜਲਾਲ ਦਾ ਅੱਡਾ ਤੇ ਦੇਖੋ ਫਿਰ ਤੁਸੀਂ ਕੈਮਰਾ ਕਿਸ ਤਰ੍ਹਾਂ ਵਧੀਆ ਜਾਂ ਕਿਵੇਂ, ਕਮੈਂਟ ਕਰਕੇ ਦੱਸਿਓ। ਤੇ ਜੂਸ ਪੀਣ ਤੋਂ ਬਾਅਦ ਤੇ ਫਿਰ ਆਪਾਂ ਆ ਗਏ ਘਰੇ ਤੇ ਸਾਡੇ ਦਸ ਕੁ ਮਿੰਟ ਘਰੇ ਪਹੁੰਚਣ ਤੋਂ ਬਾਅਦ ਹੀ ਬਾਈ ਲੈ ਕੇ ਆ ਗਏ ਸੀ ਗੇਟ। ਗੇਟ ਲਵਾ ਤੇ ਤੇ ਗੇਟ ਰੱਖਣ ਤੋਂ ਬਾਅਦ ਇਹਨੂੰ ਕੇਰਾਂ ਇੱਥੇ ਲਾ ਤੇ ਤੇ ਉਸ ਤੋਂ ਬਾਅਦ ਕੱਲ੍ਹ ਨੂੰ ਕਰਾਂਗੇ ਸੈਟਿੰਗ।
ਜਾਂ ਪਾਣੀ ਲਿਆ ਦੇ ਬਾਈ ਨੂੰ ਘੁੱਟ।
ਬਾਕੀ ਦੀ ਵੀਡੀਓ ਕੱਲ੍ਹ ਨੂੰ ਬਣਾਵਾਂਗੇ ਸਾਰੀ, ਤੇ ਕਿਸ ਤਰ੍ਹਾਂ ਇਹ ਲੱਗਣਗੇ ਤੇ ਕਿੰਨੇ ਦੇ ਇਹ ਪਏ ਆ ਤੇ ਕੀ ਹਿਸਾਬ ਕਿਤਾਬ ਆ। ਤੇ ਉਸ ਤੋਂ ਬਾਅਦ ਮਾਤਾ ਕਹਿੰਦੀ ਜਾਓ ਬਾਜ਼ਾਰ, ਮਧਾਣੀ ਹੋਈ ਪਈ ਆ ਖਰਾਬ। ਫਿਰ ਆਪਾਂ ਆ ਗਏ ਬਾਜ਼ਾਰ ਵਿੱਚ, ਆਪਾਂ ਆ ਗਏ ਪ੍ਰਦੀਪ ਇਲੈਕਟ੍ਰੀਸ਼ਨ ਦੇ ਤੇ ਮਧਾਣੀ ਸਾਹਿਬ ਅੰਦਰ ਗਿਆ ਵਾ ਠੀਕ ਕਰਾਉਣ ਤੇ ਮੈਂ ਆਖਿਆ ਚਲੋ ਦੋ ਮਿੰਟ ਖੜ੍ਹੇ ਖੜ੍ਹੇ ਵੀਡੀਓ ਬਣਾ ਲਈਏ ਤੇ ਬਾਕੀ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ ਕੱਲ੍ਹ।